ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਕਰਦੇ ਹਾਂ ਤੁਹਾਡਾ Solanky family vlog channel ਦੇ ਵਿੱਚ। ਪਰਮਾਤਮਾ ਤੋਂ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗੁਰੂ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਗੁਰੂ ਮਹਾਰਾਜ ਦੀ ਬਖਸ਼ਿਸ਼ ਨਾਲ ਵਾਹਿਗੁਰੂ ਜੀ ਅਸੀਂ ਵੀ ਸਾਰੇ ਠੀਕ ਠਾਕ ਹਾਂ, ਚੜ੍ਹਦੀ ਕਲਾ ਵਿੱਚ ਹਾਂ। ਤਾਂ ਅੱਜ ਤਰੀਕ ਹੈ ਵਾਹਿਗੁਰੂ ਜੀ ਇੱਕ ਜਨਵਰੀ ਦੋ ਹਜ਼ਾਰ ਛੱਬੀ, ਤਾਂ ਨਵਾਂ ਸਾਲ ਚੜ੍ਹ ਚੁੱਕਿਆ ਤੇ ਗੁਰੂ ਮਹਾਰਾਜ ਬਖਸ਼ਿਸ਼ਾਂ ਕਰਨ ਆਪ ਸਭ ਲਈ। ਜਿਹੜਾ ਇਹ ਨਵਾਂ ਸਾਲ ਦੋ ਹਜ਼ਾਰ ਛੱਬੀ ਆਇਆ ਗਾ, ਖੁਸ਼ੀਆਂ ਭਰਿਆ ਆਵੇ। ਗੁਰੂ ਮਹਾਰਾਜ ਕਿਰਪਾ ਕਰਨ। ਜਿਹੜੇ ਵੀ ਭੈਣ ਭਰਾ ਦਾ ਕੋਈ ਕੰਮ ਅੜਿਆ ਹੋਇਆ, ਕੋਈ ਕੋਈ ਵੀ ਦਿੱਕਤ ਹੈ ਕਿਸੇ ਨੂੰ ਘਰ ਦੇ ਵਿੱਚ, ਕਲ ਕਲੇਸ਼ ਹੈ, ਗੁਰੂ ਮਹਾਰਾਜ ਬਖਸ਼ਿਸ਼ ਕਰਨ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਤੁਹਾਡੀ ਕੋਈ ਵੀ ਘਰ ਦੇ ਵਿੱਚ ਸਮੱਸਿਆ ਦੂਰ ਹੋਵੇ ਤੇ ਗੁਰੂ ਮਹਾਰਾਜ ਕਿਰਪਾ ਕਰਨ ਕਿ ਆਪ ਸਭ ਨੂੰ ਗੁਰਬਾਣੀ ਦੇ ਨਾਲ ਜੋੜ ਕੇ ਰੱਖਣ। ਤੇ ਵਾਹਿਗੁਰੂ ਜੀ ਆਪਾਂ ਅੱਜ ਨਵੇਂ ਸਾਲ ਦੋ ਹਜ਼ਾਰ ਛੱਬੀ ਬਾਰੇ ਹੀ ਗੱਲਬਾਤ ਕਰਾਂਗੇ। ਤੇ ਵਾਹਿਗੁਰੂ ਜੀ ਆਪਾਂ ਗੱਲਬਾਤ ਕਰਾਂਗੇ ਕਿ ਦੋ ਹਜ਼ਾਰ ਛੱਬੀ ਜਿਹੜਾ ਨਵਾਂ ਸਾਲ ਚੜ੍ਹਿਆ ਅੱਜ, ਆਪਾਂ ਨੂੰ ਕਿਸ ਤਰ੍ਹਾਂ ਇਹਦੀ ਸ਼ੁਰੂਆਤ ਕਰਨੀ ਚਾਹੀਦੀ ਹੈ। ਵੈਸੇ ਤਾਂ ਵਾਹਿਗੁਰੂ ਜੀ ਜੇ ਆਪਾਂ ਕਿਸੇ ਗੁਰਬਾਣੀ ਆਪਾਂ ਪੜ੍ਹਦੇ ਹਾਂ ਜਾਂ ਗੁਰੂ ਦੀ ਆਪਾਂ ਸੰਗਤ ਕਰਦੇ ਹਾਂ ਜਾਂ ਗੁਰੂ ਦੀਆਂ ਗੱਲਾਂ ਆਪਾਂ ਕਰਦੇ ਹਾਂ ਵਾਹਿਗੁਰੂ ਜੀ, ਉਹਦੇ ਲਈ ਕੋਈ ਆਪਣਾ ਨਵਾਂ ਦਿਨ ਨਹੀਂ ਹੁੰਦਾ। ਹਰ ਇੱਕ ਨਵਾਂ ਦਿਨ, ਹਰ ਇੱਕ ਨਵਾਂ ਪਲ ਹੁੰਦਾ ਹੈਗਾ। ਅਤੇ ਵਾਹਿਗੁਰੂ ਜੀ ਆਪਾਂ ਕਿਸੇ ਵੀ ਟਾਈਮ ਦੇ ਵਿੱਚ ਗੁਰੂ ਨੂੰ ਯਾਦ ਕਰੀਏ ਅਤੇ ਗੁਰੂ ਮਹਾਰਾਜ ਬਖਸ਼ਿਸ਼ਾਂ ਕਰਦੇ ਆ। ਅਤੇ ਪਰ ਫਿਰ ਵੀ ਜਿਵੇਂ ਕੈਲੰਡਰਾਂ ਮੁਤਾਬਕ ਅੱਜ ਇੱਕ ਜਨਵਰੀ ਦੋ ਹਜ਼ਾਰ ਛੱਬੀ ਨਵਾਂ ਸਾਲ ਚੜ੍ਹਿਆ ਅਤੇ ਵਾਹਿਗੁਰੂ ਜੀ ਕੱਲ੍ਹ ਵੀ ਮੈਂ ਇੱਕ ਵੀਡੀਓ ਪਾਈ ਸੀਗੀ ਕਿ ਕਿਸ ਤਰ੍ਹਾਂ ਆਪਾਂ ਜਿਹੜੀ ਸਾਲ ਦੀ ਜਿਹੜੀ ਸ਼ੁਰੂਆਤ ਵਾਹਿਗੁਰੂ ਜੀ ਕਰਨੀ ਹੈ। ਅਤੇ ਅੱਜ ਵੀ ਫਿਰ ਤੁਹਾਡੇ ਚਰਨਾਂ ਦੇ ਵਿੱਚ ਇਹੀ ਬੇਨਤੀ ਕਰੂੰਗੀ ਕਿ ਨਵੇਂ ਸਾਲ ਦੀ ਸ਼ੁਰੂਆਤ ਵਾਹਿਗੁਰੂ ਜੀ ਕਰਨੀ ਹੈ ਗੁਰਬਾਣੀ ਦੇ ਸਹਾਰਾ ਲੈ ਕੇ, ਗੁਰੂ ਘਰਾਂ ਦੇ ਵਿੱਚ ਜਾ ਕੇ ਅਨਾਜ ਭੇਂਟ ਕਰੋ। ਜਿੰਨਾ ਤੁਸੀਂ ਵਾਹਿਗੁਰੂ ਜੀ ਅਨਾਜ ਗੁਰੂ ਘਰਾਂ ਦੇ ਵਿੱਚ ਭੇਂਟ ਕਰੋਗੇ ਨਾ, ਗੁਰੂ ਮਹਾਰਾਜ ਦੀ ਉਨੀ ਹੀ ਜ਼ਿਆਦਾ ਬਖਸ਼ਿਸ਼ ਹੁੰਦੀ ਹੈ, ਕਿਉਂਕਿ ਅਨਾਜ ਜਿਹੜਾ ਬਹੁਤ ਸਾਰਿਆਂ ਦੇ ਮੂੰਹ ਵਿੱਚ ਪੈਂਦਾ, ਬਹੁਤ ਸਾਰੇ ਭੁੱਖੇ ਪੇਟ ਉਹਦੇ ਨਾਲ ਰੱਜਦੇ ਆ ਅਤੇ ਉਹ ਭੁੱਖਾ ਪੇਟ ਕਹਿੰਦੇ ਅਸੀਸਾਂ ਦਿੰਦਾ ਹੈਗਾ। ਅਤੇ ਗੁਰਬਾਣੀ ਦੀ ਸ਼ੁਰੂਆਤ ਕਰ ਲਓ। ਜਿਹੜੇ ਭੈਣ ਭਰਾ ਪਹਿਲਾਂ ਗੁਰਬਾਣੀ ਨਹੀਂ ਪੜ੍ਹਦੇ ਸੀ ਵਾਹਿਗੁਰੂ ਜੀ, ਅੱਜ ਨਵਾਂ ਸਾਲ ਚੜ੍ਹ ਚੁੱਕਿਆ ਤਾਂ ਅੱਜ ਪ੍ਰਣ ਕਰ ਲਓ ਕਿ ਘੱਟੋ ਘੱਟ ਘੱਟ ਤੋਂ ਘੱਟ ਇੱਕ ਜਪਜੀ ਸਾਹਿਬ ਦਾ ਪਾਠ ਰੋਜ਼ ਕਰਨਾ। ਜਿਹੜੇ ਭੈਣ ਭਰਾ ਅੰਮ੍ਰਿਤ ਵੇਲਾ ਨਹੀਂ ਸੰਭਾਲਦੇ ਵਾਹਿਗੁਰੂ ਜੀ, ਉਹ ਵੀ ਪ੍ਰਣ ਕਰੋ, ਕਿਉਂਕਿ ਵਾਹਿਗੁਰੂ ਜੀ ਗੁਰਬਾਣੀ ਤੋਂ ਬਿਨਾਂ ਆਪਾਂ ਨੂੰ ਜ਼ਿੰਦਗੀ ਦੇ ਵਿੱਚ ਕਿਸੇ ਨੇ ਸੇਧ ਨਹੀਂ ਦੇਣੀ ਗੀ ਅਤੇ ਗੁਰਬਾਣੀ ਤੋਂ ਬਿਨਾਂ ਵਾਹਿਗੁਰੂ ਜੀ ਗੁਰੂ ਮਹਾਰਾਜ ਦੀਆਂ ਬਖਸ਼ਿਸ਼ਾਂ ਨਹੀਂ ਹੋਣੀਆਂ ਗੀਆਂ। ਅਤੇ ਜੋ ਵੀ ਯਾਦ ਕਰੋ ਆਪਣੀਆਂ ਦੋ ਹਜ਼ਾਰ ਪੱਚੀ ਦੇ ਵਿੱਚ ਜੋ ਤੁਹਾਡੇ ਦੇ ਵਿੱਚ ਕਮਜ਼ੋਰੀਆਂ ਸੀ, ਕਿਸੇ ਨੂੰ ਦੱਸਣ ਦੀ ਜ਼ਰੂਰਤ ਨਹੀਂ ਹੈ ਵਾਹਿਗੁਰੂ ਜੀ। ਬਹੁਤ ਸਾਰੀਆਂ ਕਮਜ਼ੋਰੀਆਂ ਇਹੋ ਜਿਹੀਆਂ ਹੁੰਦੀਆਂ ਨੇ ਆਪਣੇ ਦੇ ਵਿੱਚ, ਆਪਣੇ ਕੋਲ ਇਹੋ ਜਿਹੀਆਂ ਗਲਤੀਆਂ ਹੋ ਜਾਂਦੀਆਂ ਨੇ ਜੋ ਆਪਾਂ ਕਰ ਬੈਠਦੇ ਹਾਂ, ਪਰ ਆਪਾਂ ਆਪ ਬੇਸ਼ੱਕ ਕਿਸੇ ਨੂੰ ਨਾ ਦੱਸੀਏ, ਪਰ ਆਪਣੇ ਆਪ ਆਪਾਂ ਨੂੰ ਮਹਿਸੂਸ ਹੁੰਦਾ ਵੀ ਇਹ ਮੇਰੇ ਤੋਂ ਗਲਤੀ ਹੋ ਗਈ। ਤਾਂ ਵਾਹਿਗੁਰੂ ਜੀ ਉਹਨਾਂ ਗਲਤੀਆਂ ਨੂੰ ਯਾਦ ਕਰੋ ਅਤੇ ਪਰਮਾਤਮਾ ਅੱਗੇ ਅਰਦਾਸ ਕਰੋ ਕਿ ਉਹਨਾਂ ਗਲ ਉਹੋ ਜਿਹੀਆਂ ਗਲਤੀਆਂ ਫਿਰ ਦੋ ਹਜ਼ਾਰ ਛੱਬੀ ਦੇ ਵਿੱਚ ਨਾ ਹੋਣ। ਅਤੇ ਇੱਕ ਹੋਰ ਗੱਲ ਹੈ ਵਾਹਿਗੁਰੂ ਜੀ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ ਦੋ ਤਿੰਨ ਸਾਲਾਂ ਤੋਂ ਵੀ ਪਾਣੀ ਬਹੁਤ ਆ ਰਿਹਾ, ਹੜ੍ਹ ਆ ਰਹੇ ਹੈ। ਅਤੇ ਵਾਹਿਗੁਰੂ ਜੀ ਆਪਾਂ ਗੁਰਬਾਣੀ ਦਾ ਸਹਾਰਾ ਲਈਏ, ਪਾਠ ਪੂਜਾ ਕਰੀਏ, ਗੁਰੂ ਅੱਗੇ ਅੱਜ ਅਰਦਾਸ ਕਰੋ ਸਾਰੀ ਸੰਗਤ ਕਿ ਆਉਣ ਵਾਲਾ ਜਿਹੜਾ ਇਹ ਸਾਲ ਹੈ ਦੋ ਹਜ਼ਾਰ ਛੱਬੀ ਦੇ ਵਿੱਚ ਇਹੋ ਜਿਹੀ ਵਾਹਿਗੁਰੂ ਜੀ ਮਿਸ ਹੈਪਨਿੰਗ ਕੋਈ ਵੀ ਨਾ ਹੋਵੇ, ਕਿਸੇ ਵੀ ਭੈਣ ਭਰਾ ਦੇ ਨਾਲ ਕੋਈ ਇਸ ਤਰ੍ਹਾਂ ਦੀ ਘਟਨਾ ਨਾ ਵਾਪਰੇ। ਸਾਰੇ ਭੈਣ ਭਰਾਵਾਂ ਦੇ ਲਈ ਇਹ ਜਿਹੜਾ ਦੋ ਹਜ਼ਾਰ ਛੱਬੀ ਵਾਲਾ ਸਾਲ ਹੈ ਖੁਸ਼ੀਆਂ ਭਰਿਆ ਆਵੇ। ਗੁਰਬਾਣੀ ਨਾਲ ਵਾਹਿਗੁਰੂ ਜੀ ਵੱਧ ਤੋਂ ਵੱਧ ਜੋੜੋ ਜੁੜੋ। ਅਤੇ ਕੁਛ ਜਦੋਂ ਨਵਾਂ ਸਾਲ ਚੜ੍ਹਦਾ ਜਾਂ ਜਮਾਂ ਨਵਾਂ ਦਿਨ ਚੜ੍ਹਦਾ ਜਾਂ ਨਵਾਂ ਮਹੀਨਾ ਚੜ੍ਹਦਾ ਤਾਂ ਵਾਹਿਗੁਰੂ ਜੀ ਪ੍ਰਣ ਜ਼ਰੂਰ ਕਰਿਆ ਕਰੋ, ਆਪਣੇ ਆਪ ਨਾਲ ਪ੍ਰੋਮਿਸ ਜ਼ਰੂਰ ਕਰਿਆ ਕਰੋ। ਅਤੇ ਇਸ ਤਰ੍ਹਾਂ ਜੇਕਰ ਆਪਾਂ ਆਪਣੇ ਨਾਲ ਪ੍ਰਮੋ ਪ੍ਰੋਮਿਸ ਕਰ ਕਰਕੇ ਵਾਹਿਗੁਰੂ ਜੀ ਆਪਣੀਆਂ ਕਮਜ਼ੋਰੀਆਂ ਨੂੰ ਆਪਾਂ ਵਧੀਆ ਦੂਰ ਕਰ ਸਕਦੇ ਹਾਂ, ਗੁਰਬਾਣੀ ਨਾਲ ਜੁੜ ਸਕਦੇ ਹਾਂ। ਅਤੇ ਗੁਰਬਾਣੀ ਨਾਲ ਵਾਹਿਗੁਰੂ ਜੀ ਵਾਰ-ਵਾਰ ਜੁੜਨ ਲਈ ਤਾਂ ਕਿਹਾ ਜਾਂਦਾ ਗਾ ਕਿਉਂਕਿ ਗੁਰਬਾਣੀ ਨਾਲ ਜੁੜ ਕੇ ਵਾਹਿਗੁਰੂ ਜੀ ਬਹੁਤ ਸਾਰੀਆਂ ਆਪਣੇ ਜਿਹੜੇ ਔਗਣ ਹੁੰਦੇ ਆ ਉਹ ਆਪਾਂ ਹੌਲੀ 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 ਤਿਆਗਣੇ ਸ਼ੁਰੂ ਕਰ ਦਿੰਦੇ ਹਾਂ। ਜਿਵੇਂ ਜਿਵੇਂ ਆਪਾਂ ਗੁਰਬਾਣੀ ਨਾਲ ਜੁੜਦੇ ਹਾਂ ਵਾਹਿਗੁਰੂ ਜੀ ਉਵੇਂ ਉਵੇਂ ਆਪਾਂ ਤਿਆਗਣੇ ਸ਼ੁਰੂ ਕਰ ਦਿੰਦੇ ਹਾਂ। ਤਾਂ ਲੋੜ ਹੈ ਜਿਵੇਂ ਕਿ ਅੱਜ ਕੱਲ੍ਹ ਤੁਹਾਨੂੰ ਸਭ ਪਤਾ ਹੈ ਕਿ ਬਹੁਤ ਬੁਰਾ ਜ਼ਮਾਨਾ, ਇੰਨਾ ਕੁ ਕਾਲ ਦੁਨੀਆ 'ਤੇ ਵਧਿਆ ਪਿਆ ਨਾ, ਇੰਨੀ ਕੁ ਜ਼ਿਆਦਾ ਕਿਸੇ ਦੇ ਵਿੱਚ ਕੋਈ ਸਹਿਣਸ਼ੀਲਤਾ ਨਹੀਂ, ਚਿੜਚਿੜਾਪਣ, ਇੰਨਾ ਕੁ ਗੁੱਸਾ ਵਧਿਆ ਪਿਆ, ਕੋਈ ਰਿਸ਼ਤਾ ਨਹੀਂ ਕੋਈ ਦੇਖ ਰਿਹਾ, ਕੋਈ ਭੈਣ ਭਰਾ ਨਹੀਂ ਦੇਖ ਰਿਹਾ, ਕੋਈ ਆਪਾਂ ਆਪਣਾ ਪਤੀ ਨਹੀਂ ਦੇਖ ਰਿਹਾ, ਕੋਈ ਪਤਨੀ ਨਹੀਂ ਦੇਖ ਰਿਹਾ। ਮਤਲਬ ਤੁਸੀਂ ਫੇਸਬੁੱਕ ਖੋਲ੍ਹ ਕੇ ਦੇਖੋਗੇ ਨਾ ਤਾਂ ਐਂ ਪੂਰਾ ਭਰਿਆ ਪਿਆ ਕਤਲਾਂ ਨਾਲ, ਕਾਤਲਾਂ ਨਾਲ, ਹੈ ਨਾ। ਤਾਂ ਵਾਹਿਗੁਰੂ ਜੀ ਇਹੋ ਜਿਹੇ ਜ਼ਮਾਨੇ ਦੇ ਵਿੱਚ ਆਪਾਂ ਗੁਰਬਾਣੀ ਦਾ ਆਸਰਾ ਲੈ ਕੇ ਹੀ ਬਚ ਸਕਦੇ ਹਾਂ। ਇਹੋ ਜਿਹੀ ਸੰਗਤ ਤੋਂ ਬਚ ਕੇ ਰਹੋ ਵਾਹਿਗੁਰੂ ਜੀ ਅਤੇ ਗੁਰਬਾਣੀ ਨਾਲ ਵੱਧ ਤੋਂ ਵੱਧ ਜੁੜੋ। ਅਤੇ ਜਿਵੇਂ ਕਿ ਆਪਾਂ ਤਾਂ ਹੁਣ ਆਪਣੇ ਥਰਟੀ ਪਲੱਸ ਜਿਵੇਂ ਉਮਰ ਹੋ ਜਾਂਦੀ ਹੈ, ਥੋੜ੍ਹਾ ਜਿਹਾ ਜ਼ਿੰਦਗੀ ਦੀਆਂ ਬਹੁਤ ਠੋਕਰਾਂ ਖਾਧੀਆਂ ਹੁੰਦੀਆਂ ਅਤੇ ਆਪਾਂ ਥੋੜ੍ਹਾ ਜਿਹਾ ਜ਼ਿੰਦਗੀ ਬਾਰੇ ਸਮਝ ਜਾਂਦੇ ਹਾਂ, ਪਰ ਆਪਾਂ ਨੂੰ ਫਿਕਰ ਹੁੰਦੀ ਆਪਣੇ ਬੱਚਿਆਂ ਦੀ। ਅਤੇ ਵਾਹਿਗੁਰੂ ਜੀ, ਪਹਿਲਾਂ ਆਪ ਗੁਰਬਾਣੀ ਦੇ ਨਾਲ ਜੁੜੋ। ਜਿਵੇਂ ਜਿਵੇਂ ਤੁਸੀਂ ਗੁਰਬਾਣੀ ਨਾਲ ਜੁੜੋਗੇ, ਉਵੇਂ ਉਵੇਂ ਤੁਹਾਡੇ ਬੱਚੇ ਵੀ ਜ਼ਰੂਰ ਗੁਰਬਾਣੀ ਨਾਲ ਜੁੜਨਗੇ। ਹੁਣ ਵਾਹਿਗੁਰੂ ਜੀ ਦੇਖੋ, ਇੱਕ ਜੇਕਰ ਸ਼ਰਾਬੀ ਪਿਤਾ ਹੈ, ਹੈ ਨਾ, ਅਤੇ ਉਹ ਆ ਕੇ ਮੰਨ ਲਓ ਆਪਾਂ ਬੱਚੇ ਨੂੰ ਨਹੀਂ ਵੀ ਕੁਛ ਵੀ ਦੱਸਦੇ, ਤਾਂ ਜਿਵੇਂ ਦਾ ਵੀ ਤੁਹਾਡਾ ਘਰ ਦੇ ਵਿੱਚ ਮਾਹੌਲ ਹੈ ਨਾ, ਬੱਚਾ ਐਟੋਮੈਟਿਕਲੀ ਉਹ ਚੀਜ਼ਾਂ ਸਿੱਖਦਾ ਹੈ ਨਾ। ਤਾਂ ਜਿਵੇਂ ਇੱਕ ਸ਼ਰਾਬੀ ਪਿਤਾ ਆ ਕੇ ਰਾਤ ਨੂੰ ਆ ਕੇ, ਹੈ ਨਾ, ਅਤੇ ਉਹਨੇ ਸ਼ਰਾਬ ਦੀ ਬੋਤਲ ਅੱਗੇ ਰੱਖੀ ਹੈ ਅਤੇ ਉਹ ਪੈਗ ਲਾ ਰਿਹਾ ਅਤੇ ਬੱਚਾ ਉਹ ਦੇਖ ਰਿਹਾ, ਤਾਂ ਕੀ ਜਿਹੜਾ ਉਹਦਾ ਮੁੰਡਾ ਹੈ ਕਿ ਉਹ ਨਹੀਂ ਸ਼ਰਾਬੀ ਬਣੂਗਾ? ਆਉਣ ਵਾਲੇ ਸਮੇਂ ਵਿੱਚ ਜ਼ਰੂਰ ਬਣੇਗਾ। ਅਤੇ ਜੇਕਰ ਤੁਸੀਂ ਇਹ ਦੇਖੋ ਕਿ ਬੱਚਾ ਆ ਕੇ ਆਪਣੀ ਮਾਂ ਨੂੰ ਪੁੱਛਦਾ ਕਿ ਮੰਮਾ ਵੀ ਪਾਪਾ ਕਿੱਥੇ ਨੇ, ਅਤੇ ਮਾਤਾ ਕਹਿੰਦੀ, ਅੱਗੋਂ ਮਾਤਾ ਉਹਦੀ ਮੰਮਾ ਉਹਨੂੰ ਕਹਿੰਦੀ ਆ ਕਿ ਚੁੱਪ ਕਰ ਜਾਓ, ਸ਼ਾਂਤ ਹੋ ਜਾਓ, ਘਰ ਦੇ ਵਿੱਚ ਰੌਲਾ ਨਾ ਪਾਓ, ਤੇਰੇ ਪਾਪਾ ਨਾ ਰਹਿਰਾਸ ਦਾ ਪਾਠ ਕਰ ਰਹੇ ਆ, ਤੇਰੇ ਪਾਪਾ ਜਪਜੀ ਸਾਹਿਬ ਦਾ ਪਾਠ ਕਰ ਰਹੇ ਆ। ਜਾਂ ਇਸੇ ਤਰ੍ਹਾਂ ਜੇਕਰ ਉਹਨਾਂ ਨੂੰ ਪਤਾ ਹੋਵੇ ਵੀ ਸਾਡੀ ਮਾਤਾ ਇਸ ਤਰ੍ਹਾਂ ਕਰਨ ਵਾਲੀ ਹੈ, ਤਾਂ ਵਾਹਿਗੁਰੂ ਜੀ ਐਟੋਮੈਟਿਕਲੀ ਉਹ ਚੀਜ਼ ਦਾ ਅਸਰ ਜ਼ਰੂਰ ਪਊਗਾ, ਹੈ ਨਾ। ਅਤੇ ਗੁਰਬਾਣੀ ਨਾਲ ਵਾਹਿਗੁਰੂ ਜੀ ਆਪਣੀ ਜ਼ਿੰਦਗੀ ਵੀ ਸੁਧਰਨੀ ਹੈ, ਬੱਚੇ ਦੀ ਜ਼ਿੰਦਗੀ ਵੀ ਸੁਧਰਨੀ ਹੈ। ਜਿਵੇਂ ਕਿ ਅੱਜ ਕੱਲ੍ਹ ਦੇ ਬੱਚਿਆਂ ਦੇ ਵਿੱਚ ਬਹੁਤ ਚਿੜਚਿੜਾਪਣ ਹੈ, ਤਾਂ ਵਾਹਿਗੁਰੂ ਜੀ ਉਹਨਾਂ ਨੂੰ ਗੁਰਬਾਣੀ ਨਾਲ ਜੋੜੋ, ਗੁਰੂ ਮਹਾਰਾਜ ਅੱਗੇ ਅਰਦਾਸ ਕਰਿਆ ਕਰੋ ਕਿ ਬੱਚੇ ਦੇ ਵਿੱਚ ਸ਼ਾਂਤੀ ਆਵੇ। ਜਿਵੇਂ ਜਿਵੇਂ ਗੁਰਬਾਣੀ ਨਾਲ ਵਾਹਿਗੁਰੂ ਜੀ ਜੁੜਦੇ ਜਾਓਗੇ ਨਾ, ਆਪਣੇ ਆਪ ਗੁਣ ਇਹੋ ਜਿਹੇ ਆਉਣੇ ਸ਼ੁਰੂ ਹੋ ਜਾਂਦੇ ਆ ਅਤੇ ਜਿਹੜੇ ਔਗਣ ਉਹ ਤਿਆਗਣੇ ਸ਼ੁਰੂ ਹੋ ਜਾਂਦੇ, ਸ਼ਾਂਤ ਸਹਿਜ ਆ ਜਾਂਦਾ। ਜਦੋਂ ਵਾਹਿਗੁਰੂ ਜੀ ਸ਼ਾਂਤੀ ਆ ਜਾਂਦੀ ਹੈ ਨਾ ਅਤੇ ਸਹਿਜ ਆ ਜਾਂਦੀ ਹੈ, ਤਾਂ ਬਹੁਤ ਸਾਰੇ ਔਗਣ ਆਪਣੇ ਤੋਂ ਦੂਰ ਹੋ ਜਾਂਦੇ ਹੈ। ਤਾਂ ਵਾਹਿਗੁਰੂ ਜੀ ਫਿਰ ਦੁਬਾਰਾ ਜਿਹੜੀ Solanki family channel vlog ਜਿਹੜਾ ਸਾਡਾ ਚੈਨਲ ਹੈ, ਅਤੇ ਮੇਰੇ ਸਾਰੇ ਪਰਿਵਾਰ ਵੱਲੋਂ ਤੁਹਾਨੂੰ ਸਭ ਨੂੰ ਨਵੇਂ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ। ਪਰਮਾਤਮਾ ਤੁਹਾਡੇ ਲਈ ਖੁਸ਼ੀਆਂ ਭਰਿਆ ਲਿਆਵੇ। ਗੁਰੂ ਮਹਾਰਾਜ ਸਾਰੇ ਮੇਰੇ ਜਿਹੜੀ YouTube family ਹੈ, ਸਾਰੇ ਮੇਰੇ ਭਰਾ ਭੈਣ ਭਰਾ ਹੈ, ਸਭ 'ਤੇ ਗੁਰੂ ਮਹਾਰਾਜ ਕਿਰਪਾ ਕਰੇ ਕਿ ਸਾਰੇ ਗੁਰਬਾਣੀ ਨਾਲ ਜੁੜਨ। ਠੀਕ ਹੈ, ਵੱਧ ਤੋਂ ਵੱਧ ਗੁਰਬਾਣੀ ਨਾਲ ਜੁੜੋ ਤਾਂ ਜੋ ਗੁਰੂ ਮਹਾਰਾਜ ਤੁਹਾਡੇ 'ਤੇ ਬਖਸ਼ਿਸ਼ਾਂ ਕਰਦੇ ਰਹਿਣ। ਇੰਨੀਆਂ ਕੁ ਬੇਨਤੀਆਂ ਵਾਹਿਗੁਰੂ ਜੀ ਪ੍ਰਵਾਨ ਕਰਨੀਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।